ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸੁੱਕੇ ਦੁੱਧ ਦੀ ਬਰਫੀ ਬਣਾਵਾਂਗੇ। ਆ ਕੌਲੀ ਭਰੀ ਸੁੱਕੇ ਦੁੱਧ ਦੀ ਹੈਗੀ ਤੇ ਆਪਾਂ ਇਹਦੇ ਚ ਭਾਂਡੇ ਚ ਪਾ ਲਾਂਗੇ ਵੱਡੇ ਚ। ਅੱਧੀ ਕੌਲੀ ਘਿਓ ਦੀ ਹੈ ਤੇ ਆਪਾਂ ਥੋੜਾ ਥੋੜਾ ਕਰਕੇ ਪਾਵਾਂਗੇ ਵਿੱਚ। ਆ ਚੰਗੀ ਤਰ੍ਹਾਂ ਹੱਥ ਨਾਲ ਰਲਾ ਲਾਂਗੇ ਆਪਾਂ। ਆਪਾਂ ਵਧੀਆ ਚੰਗੀ ਤਰ੍ਹਾਂ ਰਲਾ ਲਾਂਗੇ। ਇਸ ਤਰ੍ਹਾਂ ਬਣ ਗਿਆ, ਰਲਾ ਲਿਆ। ਲੈ ਆਪਾਂ ਇਹ ਰਲਾਤਾ ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਖੰਡ ਪਾਵਾਂਗੇ, ਕੌਲੀ ਖੰਡ ਦੀ ਹੈ, ਦਾਣਾ ਖੰਡ ਹੈ। ਜਿੰਨੀ ਖੰਡ ਹੈ ਉਦੋਂ ਅੱਧਾ ਪਾਣੀ ਪਾਵਾਂਗੇ। ਜਦੋਂ ਖੰਡ ਖੁਰਨੀ ਸ਼ੁਰੂ ਹੋ ਗਈ ਫਿਰ ਚਾਸ਼ਨੀ ਬਣਨੀ ਸ਼ੁਰੂ ਹੋ ਜਾਊਗੀ। ਖੁਰ ਗਈ ਤੇ ਹੁਣ ਆਪਾਂ ਚੰਗੀ ਤਰ੍ਹਾਂ ਚਾਸ਼ਨੀ ਬਣਾਵਾਂਗੇ। ਜਦੋਂ ਇੱਕ ਤਾਰ ਬਣ ਗਈ ਫਿਰ ਆਪਾਂ ਲਾਵਾਂਗੇ। ਲਓ, ਆਪਣੀ ਚਾਸ਼ਨੀ ਬਣ ਗਈ, ਇੱਕ ਤਾਰ ਬਣ ਗਈ ਤੇ ਹੁਣ ਆਪਾਂ ਲਾਵਾਂਗੇ। ਹੁਣ ਆਪਾਂ ਮਿਲਕ ਪਾਊਡਰ ਪਾ ਦਿਆਂਗੇ ਵਿੱਚ ਰਲਿਆ ਹੋਇਆ।
ਥੋੜਾ ਥੋੜਾ ਕਰਕੇ ਪਾਵਾਂਗੇ। ਚੰਗੀ ਤਰ੍ਹਾਂ ਆਪਾਂ ਗੰਢਾਂ ਮਾਰ ਦਿਆਂਗੇ, ਜਿਹੜੇ ਕੋਈ ਗੰਢ ਹੈ ਵਿੱਚ। ਆਪਾਂ ਥਾਲੀ ਨੂੰ ਤੇਲ ਲਾ ਕੇ ਰੱਖਿਆ ਹੋਇਆ ਹੈ, ਟਰੇ ਨੂੰ, ਤੇ ਆਪਾਂ ਇਹਦੇ ਚ ਪਾਵਾਂਗੇ। ਆਪਾਂ ਪਹਿਲਾਂ ਪਾਣੀ 'ਚ ਰੱਖ ਕੇ ਠੰਡਾ ਕਰਾਂਗੇ, ਫਿਰ ਆਪਾਂ ਫਰਿੱਜ 'ਚ ਰੱਖਾਂਗੇ। ਫਿਰ ਫਰਿੱਜ 'ਚ ਆਪਾਂ ਦੋ ਤਿੰਨ ਘੰਟੇ ਰੱਖਾਂਗੇ, ਫਿਰ ਤੁਹਾਨੂੰ ਦਿਖਾਵਾਂਗੇ। ਬਦਾਮ ਤੇ ਆਪਾਂ ਮਗਜ ਪਾ ਉੱਤੇ ਪਿਸਤਾ ਪਾਵਾਂਗੇ, ਹਰਾ ਪਿਸਤਾ। ਹਰਾ ਪਿਸਤਾ ਤੇ ਬਦਾਮ ਹੈ ਉੱਤੇ ਪਾਵਾਂਗੇ ਆਪਾਂ ਕੱਟੇ ਹੋਏ ਹੈ। ਬਸ ਉੱਤੇ ਆਪ ਹੀ ਜੰਮ ਜਾਣਾ ਇਹ, ਤੇ ਆਪਾਂ ਹੁਣ ਠੰਡਾ ਕਰਕੇ ਫਰਿੱਜ 'ਚ ਰੱਖਾਂਗੇ। ਗਈ ਹੈ ਤੇ ਫਰਿੱਜ 'ਚ ਰੱਖੀ ਸੀ, ਸਾਰੀ ਰਾਤ ਪਈ ਰਹੀ ਹੈ, ਕੋਈ ਜ਼ਿਆਦਾ ਜੰਮ ਗਈ ਹੈ, ਬਹੁਤ ਕਰੜੀ ਹੋ ਗਈ ਹੈ। ਆਪਾਂ ਹੁਣ ਕੱਟਾਂਗੇ।
ਕੱਟੀ ਸੌਖੀ ਜਾਂਦੀ ਹੈ ਇਸ ਤਰ੍ਹਾਂ। ਜ਼ਿਆਦਾ ਨਹੀਂ ਜੰਮੇਗੀ। ਬਹੁਤ ਵਧੀਆ ਬਣ ਗਈ ਬਰਫੀ ਆਪਣੀ, ਦੇਖੋ। ਪਲੇਟ 'ਚ ਰੱਖਾਂਗੇ ਆਪਾਂ। ਦੇਖੋ ਆਪਣੀ ਬਰਫੀ ਕਿੱਡੀ ਵਧੀਆ ਬਣੀ ਹੈ, ਬਹੁਤ ਵਧੀਆ ਬਣੀ ਹੈਗੀ। ਤੋੜ ਕੇ ਦਿਖਾਵਾਂਗੇ। ਦੇਖੋ ਕਿੱਡੀ ਵਧੀਆ ਬਣੀ ਹੈ, ਬਹੁਤ ਵਧੀਆ ਬਣੀ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।